ਲੁਧਿਆਣਾ ਦੇ ਵਿੱਚ ਲੋਕਾਂ ਨੇ ਇਕੱਠੇ ਹੋ ਕੇ ਦੋ ਅਜਿਹੇ ਮੁੰਡਿਆਂ ਨੂੰ ਕਾਬੂ ਕੀਤਾ, ਜਿਹੜੇ ਕਿ ਭਰੇ ਬਾਜ਼ਾਰ ਦੇ ਵਿੱਚ ਸ਼ਰੇਆਮ ਅਜਿਹੇ ਗੰਦੇ ਕੰਮ ਕਰਦੇ ਸੀ, ਤੇ ਜਦੋਂ ਲੋਕਾਂ ਨੇ ਇਹਨਾਂ ਦੀ ਹਰਕਤ ਨੂੰ ਨੋਟ ਕੀਤਾ ਤਾਂ ਫਿਰ ਫਟਾਫਟ ਇਹਨਾਂ ਦੋਨਾਂ ਨੂੰ ਕਾਬੂ ਕੀਤਾ। ਪਹਿਲਾਂ ਇਹਨਾਂ ਦਾ ਹੱਥ ਥੌਲਾ ਕੀਤਾ, ਉਸ ਤੋਂ ਬਾਅਦ ਖੰਭੇ ਦੇ ਨਾਲ ਬੰਨਿਆ ਗਿਆ, ਜਿਸ ਤੋਂ ਬਾਅਦ ਇਹਨਾਂ ਨੂੰ ਪੁੱਛਿਆ ਕਿ ਆਖਰ ਤੁਸੀਂ ਹੈ ਕਿੱਥੋਂ ਦੇ ਹੋ ਤੇ ਤੁਸੀਂ ਇੱਥੇ ਕੀ ਕਰਦੇ ਹੋ? ਤਾਂ ਉਸ ਤੋਂ ਬਾਅਦ ਇਹਨਾਂ ਨੌਜਵਾਨ ਮੁੰਡਿਆਂ ਨੇ ਕੀ ਕਿਹਾ, ਆਓ ਦੇਖ ਲੈਂਦੇ ਹਾਂ ਇਹ ਵੀਡੀਓ।
ਰਹਿੰਦੇ ਹੋ?
ਨੂਰਪੁਰ ਬੇਟ।
ਕੀ ਕਰਨ ਆਏ ਸੀ ਇੱਥੇ?
ਅਸੀਂ ਘੰਟਾ ਘਰ ਆਏ ਸੀ ਘੁੰਮਣ ਭਾਈ। ਪਹਿਲਾਂ ਰੋਜ਼ ਗਾਰਡਨ ਗਏ ਘੁੰਮਣ ਤੇ ਮੁੜ ਕੇ ਇੱਧਰ ਨੂੰ ਆਏ ਸੀਗੇ।
ਇੱਥੇ ਕੀ ਹੂੰ। ਕੀ ਕਰਨ ਆਏ ਸੀ? ਕੀ ਕਰਨ ਆਏ ਸੀ?
ਹਾਂਜੀ, ਆਹ ਮੁੰਡੇ ਕੋਲ ਆਏ ਸੀ, ਮੁੰਡਾ ਨਾਲ ਸੀਗਾ ਜੀ, ਉਹਨੇ ਫੋਨ ਖੋਹ ਲਿਆ ਜੀ।
ਹੈ?
ਨੂਰਪੁਰ ਬੇਟ ਰਹਿੰਦੇ।
ਕਿਹੜੇ ਮੁੰਡੇ ਨੇ ਖੋਲਿਆ?
ਨੂਰਪੁਰ ਬੇਟ
ਆਹ ਨਾਲ ਹੀ,
ਇਹਨੇ ਖੋਇਆ?
ਹਾਂ, ਉੱਥੇ।
ਕਿਹੜਾ ਪਿੰਡ ਆ?
ਕਿਉਂ ਖੋਇਆ ਫੋਨ?
ਹਾਂਜੀ ਨਾਲ
ਕਿਹੜਾ ਪਿੰਡ ਆ ਨੂਰਪੁਰ ਬੇਟ?
ਨਾਲ ਹੀ।
ਨੂਰਪੁਰ ਬੇਟ ਹੈ ਜੀ,
ਉਹ ਨੂਰਪੁਰ ਬੇਟ ਤਾਂ ਹੈਗਾ, ਬੇਟ ਇਲਾਕਾ ਹੀ ਬਥੇਰਾ ਬੇਟਾ, ਨੂਰਪੁਰ ਕਿੱਥੇ ਆ?
ਅੰਬੜਾ ਕੋਲੇ।
ਅੰਬੜਾ ਤੋਂ ਹੈ, ਅੰਬੜਾ ਕੋਲ ਹੈ।
ਮਲਕਪੁਰ,
ਹਾਂਜੀ।
ਮਲਕਪੁਰ ਤੋਂ ਆਏ, ਮਲਕਪੁਰ।
ਮਲਕਪੁਰ ਪਿੰਡ ਆ ਤੇਰਾ?
ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ। ਦੱਸ ਦਈਏ ਕਿ ਲੁਧਿਆਣਾ ਦੇ ਨਿਊ ਚੰਦਰ ਨਗਰ ਦੇ ਵਿੱਚ ਇਹ ਸਨੈਚਿੰਗ ਕਰਨ ਵਾਲੇ ਮੁੰਡੇ ਲੋਕਾਂ ਦੇ ਵੱਲੋਂ ਕਾਬੂ ਕੀਤੇ ਗਏ ਨੇ, ਜੋ ਕਿ ਆਉਂਦੇ ਜਾਂਦੇ ਲੋਕਾਂ ਦੇ ਕੋਲੋਂ ਮੋਬਾਈਲ ਫੋਨ ਖੋਹਦੇ ਸੀ ਅਤੇ ਹੋਰ ਕੀਮਤੀ ਸਮਾਨ ਖੋਹ ਕੇ ਫਰਾਰ ਹੋ ਜਾਂਦੇ ਸਨ, ਜਿਸ ਦੇ ਚੱਲਦੇ ਲੋਕਾਂ ਨੇ ਇਸ ਨੂੰ ਕਾਬੂ ਕੀਤਾ ਤੇ ਇਸ ਦੀ ਛਿੱਤਰ ਪਰੇਡ ਕੀਤੀ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।